ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੂਲੀ ਦੀ ਸਬਜ਼ੀ ਤੁਸੀਂ ਬਹੁਤ ਬਣਾਉਂਦੇ ਹੋਵੋਗੇ, ਕਿਉਂਕਿ ਮੂਲੀ ਹਰ ਟਾਈਮ ਆਪਣੇ ਘਰ ਵਿੱਚ ਹੁੰਦੀ ਹੈ। ਬਹੁਤੇ ਵਾਰੀ ਇਸ ਤਰ੍ਹਾਂ ਹੁੰਦਾ, ਜਦੋਂ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਆਪਣਾ ਧਿਆਨ ਮੂਲੀ ਕੰਨੀ ਚਲਿਆ ਜਾਂਦਾ ਤੇ ਹਰੇਕ ਆਪਣੇ ਤਰੀਕੇ ਨਾਲ ਬਣਾਉਂਦਾ। ਤੇ ਜੇ ਮੂਲੀ ਦੀ ਸਬਜ਼ੀ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਹਫ਼ਤੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਬਣਾਇਆ ਕਰੋਗੇ। ਮੂਲੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਛਿੱਲ ਲਿਆ, ਉਸ ਤੋਂ ਬਾਅਦ ਜੀ ਕੱਟ ਲਿਆ। ਇਹਨੂੰ ਆਪਾਂ ਲੰਬੇ ਜਿਹੇ ਆਕਾਰ 'ਚ ਕੱਟਿਆ, ਤੁਸੀਂ ਜਿੱਦਾਂ ਮਰਜ਼ੀ ਚਾਹੋ ਇਹਨੂੰ ਕੱਟ ਸਕਦੇ ਹੋ। ਮੂਲੀ ਨੂੰ ਲਿਆ ਜੀ ਕੱਟ ਤੇ ਹੁਣ ਆਪਾਂ ਕੱਟਾਂਗੇ 3-4 ਹਰੀਆਂ ਮਿਰਚਾਂ, ਜਿਹਨੂੰ ਵਿਚਕਾਰੋਂ ਤੁਸੀਂ ਕੱਟ ਲੈਣਾ। ਉਸ ਤੋਂ ਬਾਅਦ ਇਹਦੇ ਲਈ ਲਈਏ ਥੋੜੀ ਜਿਹੀ ਅਦਰਕ ਤੇ ਲਸਣ, ਇਹਨੂੰ ਆਪਾਂ ਬਰੀਕ ਤੇ ਲੰਬਾ ਕੱਟਾਂਗੇ। ਇੱਕ ਵੱਡਾ ਸਪੂਨ ਪਾਵਾਂਗੇ ਸਰੋਂ ਦੇ ਤੇਲ ਦਾ, ਚੰਗੀ ਤਰ੍ਹਾਂ ਕਰਾਂਗੇ ਗਰਮ, ਫਿਰ ਵਿੱਚ ਭੁੰਨਾਂਗੇ ਜੀਰਾ, ਥੋੜੀ ਜਿਹੀ ਪਾਵਾਂਗੇ ਰਾਈ ਤੇ ਕਲੌਂਜੀ। ਇਹ ਜਿਹੜੀ ਸਬਜ਼ੀ ਹੈ ਅਚਾਰ ਦੀ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਕਿਉਂਕਿ ਇਹਨੂੰ ਬਣਾਉਣ ਦਾ ਤਰੀਕਾ ਥੋੜਾ ਜਿਹਾ ਅਲੱਗ ਹੈ। ਇਹ ਥੋੜੀਆਂ ਥੋੜੀਆਂ ਜਿਹੀਆਂ ਚੀਜ਼ਾਂ ਤੁਸੀਂ ਸਾਰੀਆਂ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਹੀ ਸਬਜ਼ੀ ਦਾ ਟੇਸਟ ਹੈ ਜਿਹੜਾ ਵਧੀਆ ਆਉਂਦਾ ਹੈਗਾ। ਫਿਰ ਆਪਾਂ ਇਹਦੇ ਵਿੱਚ ਪਾਈਏ ਜੀ ਅਦਰਕ ਤੇ ਲਸਣ, ਉਹਨੂੰ ਹਲਕਾ ਜਿਹਾ ਪਕਾ ਲਾਂਗੇ। ਗੈਸ ਦੀ ਫਲੇਮ ਤੁਸੀਂ ਬਿਲਕੁਲ ਸਲੋ ਰੱਖਿਓ। ਫਿਰ ਇਹਦੇ ਵਿੱਚ ਪਾਈਏ ਜੀ ਆਪਾਂ ਹਰੀ ਮਿਰਚ। ਜਦੋਂ ਇਹ ਪੱਕ ਕੇ ਤਿਆਰ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਮੂਲੀ ਪਾ ਦਾਂਗੇ। ਮੂਲੀ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਪਾਣੀ ਦੀ ਵਰਤੋਂ ਇਹਦੇ ਵਿੱਚ ਆਪਾਂ ਬਿਲਕੁਲ ਨਹੀਂ ਕਰਨੀ। ਮੂਲੀ ਜਲਦੀ ਪੱਕੇ ਇਸ ਲਈ ਆਪਾਂ ਇਹਦੇ ਵਿੱਚ ਅੱਧਾ ਚਮਚ ਕਾਲੇ ਨਮਕ ਦਾ ਪਾਇਆ, ਤੁਸੀਂ ਨਮਕ ਜਿਹੜਾ ਮਰਜ਼ੀ ਪਾ ਸਕਦੇ ਹੋ। ਹੌਲੀ ਹੌਲੀ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ 5 ਮਿੰਟਾਂ ਲਈ ਢੱਕ ਕੇ ਸਲੋ ਫਲੇਮ ਤੇ ਪਕਾਵਾਂਗੇ ਕਿ ਜਦੋਂ ਤੱਕ ਇਹ 50% ਨਾ ਪੱਕ ਜਾਵੇ। ਮੂਲੀ ਦੀ ਸਬਜ਼ੀ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਲਈ ਆਪਾਂ ਥੋੜੀ ਜਿਹੀ ਪਾਲਕ, ਜਿਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਹੀ ਧੋ ਲਿਆ, ਫਿਰ ਆਪਾਂ ਇਹਨੂੰ ਕੱਟ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਮੇਥੀ ਵਗੈਰਾ ਵੀ ਪਾ ਸਕਦੇ ਹੋ, ਸਬਜ਼ੀ ਬੜੀ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਬਣਾਓਗੇ ਤਾਂ ਮੂਲੀ ਦੀ ਸਬਜ਼ੀ ਹੈ ਜਿਹੜੀ ਉਹ ਵੀ ਸਾਰੇ ਖੁਸ਼ ਹੋ ਕੇ ਖਾਣਗੇ। ਪਾਲਕ ਨੂੰ ਆਪਾਂ ਮੂਲੀ ਦੇ ਵਿੱਚ ਮਿਕਸ ਕਰ ਦਿੱਤਾ ਤੇ ਇੱਥੇ ਜਿਹੜੀ ਆਪਣੀ ਮੂਲੀ ਹੈ 50% ਤੱਕ ਪੱਕ ਕੇ ਤਿਆਰ ਹੋ ਗਈ। ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਪਾਲਕ ਪਾਇਆ। ਹਲਕਾ ਜਿਹਾ ਇਹਨੂੰ ਢੱਕ ਕੇ ਆਪਾਂ 2-3 ਮਿੰਟ ਲਈ ਸਲੋ ਫਲੇਮ ਤੇ ਹੋਰ ਪਕਾ ਲਾਂਗੇ। ਉਦੋਂ ਤੱਕ ਇਹ ਪਾਲਕ ਤੇ ਮੂਲੀ ਦੋਨੇ ਹੀ ਵਧੀਆ ਬਣ ਕੇ ਤਿਆਰ ਹੋ ਜਾਣਗੇ। ਪਰ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਦੂਸਰੀਆਂ ਸਬਜ਼ੀਆਂ ਦੀ ਤਰ੍ਹਾਂ ਬਿਲਕੁਲ ਨਹੀਂ ਪਾਉਣੇ। ਆਪਾਂ ਇਹਦੇ ਵਿੱਚ ਪਾਈ ਹੈ ਜੀ ਸੁੱਕੀ ਕੁੱਟੀ ਹੋਈ ਲਾਲ ਮਿਰਚ, ਫਿਰ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਅਮਚੂਰ ਪਾਊਡਰ, ਉਸ ਤੋਂ ਬਾਅਦ ਪਾਇਆ ਜੀ ਧਨੀਆ ਪਾਊਡਰ। ਇਹ ਸਿੰਪਲ ਜਿਹੇ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ। ਫਿਰ ਇਹਦੇ ਵਿੱਚ ਪਾਈਏ ਰੰਗ ਲਈ ਆਪਾਂ ਥੋੜੀ ਜਿਹੀ ਹਲਦੀ।
ਜੇ ਤੁਹਾਡੇ ਕੋਲ ਆਮਚੂਰ ਪਾਊਡਰ ਨਾ ਹੋਵੇ, ਚਾਟ ਮਸਾਲਾ ਪਾ ਦਿਓ। ਚਾਟ ਮਸਾਲਾ ਵੀ ਨਾ ਹੋਵੇ ਤਾਂ ਤੁਸੀਂ ਇਹਦੇ ਉੱਪਰ ਇੱਕ ਨਿੰਬੂ ਪਾ ਦਿਓ। ਸਬਜ਼ੀ ਦਾ ਇੰਨਾ ਵਧੀਆ ਟੇਸਟ ਆਉਂਦਾ, ਜਦੋਂ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਜ਼ਿਆਦਾ ਆਪਾਂ ਇਹਦੇ ਵਿੱਚ ਹਲਦੀ ਵੀ ਨਹੀਂ ਪਾਈ, ਹਲਕਾ ਜਿਹਾ ਆਪਾਂ ਇਹਦਾ ਕਲਰ ਰੱਖਿਆ। ਹੋਰ ਕਿਸੇ ਵੀ ਮਸਾਲੇ ਦੀ ਇਹਦੇ ਵਿੱਚ ਕੋਈ ਵੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਗੈਸ ਨੂੰ ਬਿਲਕੁਲ ਸਲੋ ਫਲੇਮ ਤੇ ਰੱਖ ਕੇ ਤੇ ਇਹਨੂੰ 2 ਮਿੰਟ ਲਈ ਤੁਸੀਂ ਹੋਰ ਪਕਾ ਲਿਓ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ। ਪਰ ਧਿਆਨ ਰੱਖਿਓ, ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾ ਤੇ ਜੇ ਪਾਣੀ ਹੋਇਆ ਤੁਸੀਂ ਗੈਸ ਦੀ ਫਲੇਮ ਜ਼ਿਆਦਾ ਕਰਕੇ ਬਿਲਕੁਲ ਸੁਕਾ ਲੈਣਾ ਹੈਗਾ। ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਗਈ। ਬਹੁਤ ਹੀ ਟੇਸਟੀ ਇਹ ਮੂਲੀ ਦੀ ਸਬਜ਼ੀ ਬਣਦੀ ਹੈ। ਬਣਾ ਕੇ ਜ਼ਰੂਰ ਦੇਖਿਓ, ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਸਬਜ਼ੀ ਕਿਹੋ ਜਿਹੀ ਲੱਗੀ। ਧੰਨਵਾਦ ਜੀ।